ਇਸ ਜਨਮ ਦੇ ਵਿੱਚ ਤੈਨੂੰ ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਮਿਲਿਆ, ਤੇ ਜੇ ਕਰਮ ਚੰਗੇ ਨਹੀਂ ਤੇ ਬੜੇ ਤੁਰੇ ਫਿਰਦੇ ਆਪਣੇ ਵਰਗੇ, ਕੋਈ ਕਿਤੇ ਕੋਈ ਕਿਤੇ, ਕੋਈ ਕਿੱਥੇ ਮੱਥੇ ਰਗੜਦਾ। ਗੁਰੂ ਸਾਡੇ ਨਾਲ ਪਹਿਲਾਂ ਵੀ ਗੁਰੂ ਨੇ ਸਾਨੂੰ ਨਾਲ ਰੱਖਿਆ ਤੇ ਹੁਣ ਵੀ ਸਾਨੂੰ ਨਾਲ ਰੱਖਿਆ। ਗੁਰੂ ਦੀ ਗੋਦ ਦਾ ਆਨੰਦ ਮਾਣਨਾ ਇੱਕ ਬੜੀ ਵੱਡੀ ਗੱਲ ਹੈ, ਛੋਟੀ ਨਹੀਂ। ਆਪਾਂ ਸਾਰੇ ਗੁਰੂ ਦੀ ਗੋਦ ਵਿੱਚ ਬੈਠੇ ਹਾਂ। ਹਮੇਸ਼ਾ ਪਿਆਰ ਦੇ ਨਾਲ ਰਿਹਾ ਕਰੋ। ਮਨ ਦੇ ਵਿੱਚੋਂ ਨਫ਼ਰਤ, ਈਰਖਾ ਇੱਕ ਦੂਜੇ ਦੇ ਪ੍ਰਤੀ ਜੋ ਆਪਾਂ ਸੋਚਦੇ ਹੋ ਦੂਰ ਰੱਖਿਆ ਕਰੋ ਹਮੇਸ਼ਾ, ਕਿਉਂਕਿ ਆਪਾਂ ਗੁਰੂ ਦੇ ਕੋਲ ਆਏ ਹਾਂ, ਗੁਰੂਆਂ ਦੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ। ਇਹ ਗੁਰੂ ਕੌਣ ਹੈ ਭਲਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੂੰ ਦੁਨੀਆ ਤੇ ਕੋਈ ਝੁਕਾ ਨਹੀਂ ਸਕਿਆ। ਇਤਿਹਾਸ ਪੜ੍ਹਿਆ ਕਰੋ, ਕੋਈ ਉਹਨਾਂ ਨੂੰ ਝੁਕਾ ਨਹੀਂ ਸੁਕੇ ਸਕਿਆ, ਪਰ ਦੋ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਨੂੰ ਝੁਕਣਾ ਪਿਆ ਸੀ। ਗੁਰੂ ਗੋਬਿੰਦ ਸਿੰਘ ਨੂੰ ਵੀ ਝੁਕਣਾ ਪਿਆ ਸੀ। ਉਹ ਦੋ ਜਗ੍ਹਾ ਕਿਹੜੀਆਂ ਸੀ? ਜਦੋਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਤੇ ਉਹਨਾਂ ਨੂੰ ਸਟੇਜ ਤੇ ਲਿਆਂਦਾ ਗਿਆ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਤੇ ਜਦੋਂ ਉਹਨਾਂ ਨੂੰ ਸਟੇਜ ਤੇ ਖਿਲਾਰਿਆ ਗਿਆ, ਜੈਕਾਰਿਆਂ ਦੇ ਨਾਲ ਉਹ ਸਟੇਜ ਗੂੰਜੀ ਤੇ ਗੁਰੂ ਪਿਤਾ ਨੇ ਫਿਰ ਪੰਜਾਂ ਪਿਆਰਿਆਂ ਦੇ ਵੱਲ ਮੁਖ ਕੀਤਾ ਤੇ ਹੱਥ ਜੋੜ ਕੇ ਕੀ ਆਖਿਆ? ਕਹਿਣ ਲੱਗੇ, ਖਾਲਸਾ ਜੀ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਮੇਰੀ ਝੋਲੀ ਵਿੱਚ ਵੀ ਪਾਓ, ਮੈਨੂੰ ਵੀ ਗੋਬਿੰਦ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾਓ ਅੱਜ। ਤੇ ਉਹ ਜਿਹੜੇ ਸਿੰਘ ਸਨ ਪੰਜ ਪਿਆਰੇ, ਉਹ ਕੋਈ ਆਪ- ਆਪਣੇ ਵਰਗੇ ਨਹੀਂ ਸੀ, ਸੂਝਵਾਨ ਸਨ, ਬ੍ਰਹਮ ਗਿਆਨੀ ਸਨ। ਉਹਨਾਂ ਨੇ ਅੱਗੋਂ ਸਵਾਲ ਕੀਤਾ, ਕਹਿੰਦੇ ਗੁਰੂ ਪਿਤਾ ਜੀ, ਉਹ ਇਸ ਅੰਮ੍ਰਿਤ ਦੇ ਬਦਲੇ ਤੁਸੀਂ ਸਾਡੇ ਸੀਸ ਲਏ ਨੇ, ਧੜ ਤੋਂ ਜੁਦਾ ਕੀਤੇ ਨੇ ਸਾਡੇ ਸੀਸ, ਅਸੀਂ ਭੇਟਾ ਕੀਤੀ ਹੈ ਤੁਹਾਨੂੰ ਸੀਸ ਆਪਦੇ, ਤੇ ਤੁਹਾਨੂੰ ਅਸੀਂ ਐਵੇਂ ਦੇ ਦਈਏ ਅੰਮ੍ਰਿਤ? ਇਹਦੇ ਬਦਲੇ ਸਾਨੂੰ ਤੁਸੀਂ ਕੀ ਦਿਓਗੇ? ਤੇ ਮਹਾਰਾਜ ਅੱਗੋਂ ਹੱਸ ਕੇ ਕਹਿੰਦੇ, ਉਹ ਕਹਿੰਦੇ ਪਿਆਰਿਓ, ਜੇ ਤੁਸੀਂ ਮੈਨੂੰ ਇੱਕ ਇੱਕ ਸੀਸ ਭੇਟਾ ਕੀਤਾ ਨਾ ਇਸ ਅੰਮ੍ਰਿਤ ਦੇ ਬਦਲੇ, ਯਾਦ ਰੱਖਿਓ ਆਉਣ ਵਾਲਾ ਸਮਾਂ ਆਊਗਾ, ਮੈਂ ਸਰਬੰਸ ਹੀ ਵਾਰ ਦਿਆਂਗਾ ਤੁਹਾਡੇ।
ਬੋਲੇ ਸੋ ਨਿਹਾਲ।
ਸਰਬੰਸ ਵਾਰ ਦਿਆਂਗਾ ਤੁਹਾਡੇ ਤੋਂ। ਪਹਿਲੀ ਵਾਰੀ ਮਹਾਰਾਜ ਨੇ ਸਿਰ ਝੁਕਾ ਕੇ ਅੰਮ੍ਰਿਤ ਦੀ ਦਾਤ ਮੰਗੀ, ਇਹ ਕੋਈ ਮਾੜੀ ਮੋਟੀ ਦਾਤ ਨਹੀਂ ਹੈ। ਤੇ ਦੂਜੀ ਵਾਰੀ ਹਜੂਰ ਸਾਹਿਬ ਦੀ ਧਰਤੀ ਤੇ ਪੰਜ ਪੈਸੇ ਨਾਰੀਅਲ ਰੱਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਲੰਮੇ ਪੈ ਕੇ ਝੁਕ ਗਏ ਗੁਰੂ ਗ੍ਰੰਥ ਸਾਹਿਬ ਅੱਗੇ। ਕੀ ਆਖਿਆ? ਕਹਿਣ ਲੱਗੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿਵੇਂ ਮੰਨਣਾ ਹੈ? ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਤੇ ਆਪਾਂ ਅੱਜ ਉਹਨੂੰ ਪ੍ਰਗਟ ਸਮਝਦੇ ਹੀ ਨਹੀਂ, ਆਪਾਂ ਗੁਰੂ ਦਾ ਡਰ ਭੈ ਰੱਖਦੇ ਹੀ ਨਹੀਂ। ਸਾਧ ਸੰਗਤ, ਪਿਓ ਦੇ ਕੋਲੋਂ ਕਦੀ ਡਰਿਆ ਨਾ ਕਰੋ, ਪਿਓ ਦੇ ਉੱਤੇ ਹੱਕ ਰੱਖਿਆ ਕਰੋ, ਆਪਦੇ ਆਪਣੇ ਮਾਂ-ਬਾਪ ਦੇ ਹੱਕ ਰੱਖਿਆ ਕਰੋ। ਜੇ ਮਾਂ-ਬਾਪ ਦੇ ਹੱਕ ਰੱਖਦੇ ਆ ਤੇ ਗੁਰੂ ਤੇ ਵੀ ਹੱਕ ਰੱਖਿਆ ਕਰੋ। ਭਾਈ ਜੋਗਾ ਦੀ ਉਮਰ ਚਾਰ ਪੰਜ ਸਾਲ ਦੀ ਸੀ। ਵੇਖੋ, ਗੁਰੂ ਸਾਨੂੰ ਆਪਣੀ ਗੋਦ ਗੋਦ ਵਿੱਚ ਬਿਠਾ ਕੇ ਸਾਨੂੰ ਪਿਆਰ ਕਰਦਾ, ਪਰ ਅਸੀਂ ਗੁਰੂ ਦੀ ਗੋਦ ਵਿੱਚ ਬਹਿ ਕੇ ਰਾਜੀ ਨਹੀਂ, ਅੱਜ ਬਹਿ ਕੇ ਰਾਜੀ ਨਹੀਂ। ਲਾਈਨ ਲੱਗੀ ਲੰਮੀ ਸਾਰੀ ਮੱਥਾ ਟੇਕਣ ਵਾਸਤੇ। ਭਾਈ ਜੋਗੇ ਨੇ ਵੇਖਿਆ ਕਿ ਬੱਚੇ ਸਨ ਕਿ ਤਾਂ ਬੜਾ ਟਾਈਮ ਲੱਗ ਜਾਊਗਾ ਅਗਾਂਹ ਜਾਣ ਲੱਗਿਆ, ਤੇ ਬੱਚੇ ਤੁਹਾਨੂੰ ਪਤਾ ਸ਼ਰਾਰਤੀ ਹੁੰਦੇ ਨੇ ਪੰਜ ਛੇ ਸਾਲਾਂ ਦੇ। ਉਹ ਲਾਈਨ ਚੋਂ ਪਾਸੇ ਹਟੇ, ਦੌੜਦੇ ਗਏ, ਗੁਰੂ ਗੋਬਿੰਦ ਸਿੰਘ ਦੀ ਗੋਦ ਵਿੱਚ ਬਹਿ ਗਏ ਜਾ ਕੇ। ਜਦੋਂ ਬੈਠੇ ਨਾ ਤੇ ਸਿੰਘ ਫੜ ਕੇ ਖਿੱਚਣ ਲੱਗੇ ਵੀ ਇਹ ਬੱਚਾ ਕਿਵੇਂ ਬਹਿ ਗਿਆ ਗੋਦ ਵਿੱਚ। ਤੇ ਉਸ ਵੇਲੇ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਨੇ ਹੱਥ ਦਿੱਤਾ, ਕਹਿੰਦੇ ਰੁਕੋ। ਕਹਿੰਦੇ ਕੀ ਗੱਲ? ਕਹਿੰਦੇ ਬੈਠਾ ਰਹਿਣ ਦਿਓ ਇਸ ਬੱਚੇ ਨੂੰ। ਕਹਿੰਦੇ ਭਾਈ ਤੇਰਾ ਨਾਂ ਕੀ ਹੈ? ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਗੋਦ ਵਿੱਚ ਲੈ ਕੇ ਬੈਠੇ ਨੇ ਭਾਈ ਜੋਗੇ ਨੂੰ। ਕਹਿੰਦੇ ਪੁੱਤਰ ਤੇਰਾ ਨਾਂ ਕੀ ਹੈ? ਕਹਿਣ ਲੱਗਾ ਜੀ ਮੇਰਾ ਨਾਂ ਜੋਗਾ। ਤੇ ਗੁਰੂ ਪਿਤਾ ਕਹਿੰਦੇ ਜੋਗਿਆ ਫਿਰ ਕਿੰਦੇ ਜੋਗਾ? ਕਹਿੰਦਾ ਮਹਾਰਾਜ ਇਸ ਵੇਲੇ ਤੁਹਾਡੀ ਗੋਦ ਵਿੱਚ ਬੈਠਾ ਮੈਂ ਤੇ ਮੈਂ ਤੁਹਾਡੇ ਜੋਗਾ ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼ ਹੋਏ, ਕਹਿਣ ਲੱਗੇ ਕੀ ਆਖਿਆ ਜੋਗਿਆ? ਕਹਿੰਦਾ ਮਹਾਰਾਜ ਮੈਂ ਤੁਹਾਡੀ ਗੋਦ ਵਿੱਚ ਬੈਠਾ, ਇਸ ਵੇਲੇ ਮੈਂ ਤੁਹਾਡੇ ਜੋਗਾ ਆ। ਗੁਰੂ ਗੋਬਿੰਦ ਸਿੰਘ ਨੇ ਉਹਨੂੰ ਮੋਢਿਆਂ ਨਾਲ ਲਾਇਆ ਤੇ ਸਟੇਜ ਤੇ ਖੜੇ ਹੋ ਗਏ। ਖੜੇ ਹੋ ਕੇ ਪਤਾ ਕੀ ਆਖਿਆ? ਕਹਿਣ ਲੱਗੇ ਜੋਗਿਆ ਜੇ ਤੂੰ ਗੁਰੂ ਗੋਬਿੰਦ ਸਿੰਘ ਜੋਗਾ ਨਾ, ਤੇ ਗੁਰੂ ਗੋਬਿੰਦ ਸਿੰਘ ਵੀ ਭਰੀ ਸੰਗਤ ਵਿੱਚ ਕਹਿੰਦਾ ਕਿ ਅੱਜ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਵੀ ਤੇਰੇ ਹੀ ਜੋਗਾ ਹੈ।
ਵਾਹਿਗੁਰੂ।
ਸੋ ਨਿਹਾਲ।
ਸਤਿ।
ਇਹ ਆ ਵੀ ਗੁਰੂ ਦੀ ਗੋਦ ਵਿੱਚ ਬਹਿਣਾ ਤਾਂ ਆਪਾਂ ਨੂੰ ਬਹਿਨੇ ਰੋਜ਼ ਆ, ਪਰ ਉਹ ਭਾਵਨਾ ਉਹ ਸ਼ਰਧਾ ਸਾਡੇ ਵਿੱਚ ਨਹੀਂ ਹੈ। ਕੱਲ ਅਸੀਂ ਕਿਤੇ ਗਏ, ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਨਾਲ ਸਨ, ਚਾਚਾ ਜੀ ਵੀ ਨਾਲ ਸੀ, ਤੇ ਅਸੀਂ ਕਿਸੇ ਸੱਜਣ ਨੂੰ ਆਖਿਆ ਕਿ ਤੁਸੀਂ ਆਉਂਦੇ ਨਹੀਂ। ਕਹਿੰਦੇ ਜੀ ਟਾਈਮ ਨਹੀਂ ਲੱਗਦਾ। ਸਾਧ ਸੰਗਤ, ਜਿੱਦਣ ਗੁਰੂ ਨੇ ਕਹਿ ਦਿੱਤਾ ਮੇਰੇ ਕੋਲ ਟਾਈਮ ਹੈ ਨਹੀਂ ਤੇਰੇ ਜੋਗਾ, ਫਿਰ ਕੀ ਬਣੂ? ਅੱਜ ਆਪਾਂ ਕਹਿੰਦੇ ਸਾਡੇ ਕੋਲ ਗੁਰੂ ਲਈ ਟਾਈਮ ਨਹੀਂ, ਤੇ ਜੇ ਗੁਰੂ ਨੇ ਕਹਿਤਾ ਮੇਰੇ ਕੋਲ ਟਾਈਮ ਨਹੀਂ, ਫਿਰ ਕੀ ਬਣੇਗਾ ਸਾਡਾ?
ਸਾਧ ਸੰਗਤ, ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ, ਇੱਕ ਦੂਜੇ ਨੂੰ ਪਿਆਰ ਕਰੋ, ਨਫ਼ਰਤ ਦੀ ਨਿਗਾਹ ਨਾਲ ਨਾ ਵੇਖਿਆ ਕਰੋ। ਇੱਕ ਦੂਜੇ ਦੇ ਨਾਲ ਪਿਆਰ ਕਰਿਆ ਕਰੋ, ਇੱਜ਼ਤ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਇਹ ਸੰਗਤ, ਇਹ ਪ੍ਰਭਾਤ ਫੇਰੀਆਂ ਦੁਬਾਰਾ ਨਹੀਂ ਸਾਨੂੰ ਮਿਲਣੀਆਂ, ਇਸ ਵਾਸਤੇ ਵੱਡੇ ਭਾਗ ਨੇ। ਆਓ ਇੱਕ ਸ਼ਬਦ ਦੀ ਹਾਜ਼ਰੀ ਪੜ੍ਹਨੀ ਆਪਾਂ, ਮਿੱਤਰ ਪਿਆਰਾ ਨਾਨਕ ਜੀ ਮੈਂ ਛੱਡ ਗਵਾਇਆ, ਕਿਉਂਕਿ ਅਸੀਂ ਗੁਰੂ ਨਾਨਕ ਨੂੰ ਆਪ ਛੱਡ ਦਿੱਤਾ। ਗੁਰੂ ਕੋਲ ਬਹਿਨੇ ਜ਼ਰੂਰ ਹਾਂ, ਪਰ ਗੁਰੂ ਦੀ ਮੰਨਦੇ ਨਹੀਂ ਅਸੀਂ। ਆਓ ਸਾਰੀ ਸੰਗਤ ਰਲ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ ਕਿ ਸਤਿਗੁਰੂ ਕਿਤੇ ਸਾਡੀ ਵੀ ਤੁਹਾਡੇ ਚਰਨਾਂ ਦੇ ਨਾਲ ਬਣ ਆਵੇ, ਸਾਡੇ ਤੇ ਵੀ ਕਿਰਪਾ ਹੋ ਜਾਏ। ਆਓ ਸਾਰੀ ਸੰਗਤ ਨੇ ਹਾਜ਼ਰੀ ਭਰਨੀ ਹੈ ਭਾਈ, ਕਿਉਂਕਿ ਟਾਈਮ ਜਿੰਨਾ ਮਰਜ਼ੀ ਆਪਾਂ ਗਵਾ ਲਈਏ। ਕੋਈ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਪ੍ਰਭਾਤ ਫੇਰੀਆਂ ਤੇ ਆਉਣ ਦਾ, ਕੋਈ ਕਹਿੰਦਾ ਮੇਰੇ ਕੋਲ ਉੱਠਿਆ ਨਹੀਂ ਜਾਂਦਾ। ਜਿਨ੍ਹਾਂ ਨੂੰ ਪਤਾ ਹੈ ਨਾ, ਭਾਈ ਮਹਿੰਦਰ ਸਿੰਘ ਜੀ ਹੁਣਾਂ ਨੂੰ, ਚਾਚਾ ਜੀ ਨੂੰ, ਕੁਝ ਸੰਗਤ ਨੂੰ ਹੀ ਪਤਾ ਮੇਰੇ ਬਾਰੇ, ਕਿਉਂਕਿ ਮੈਂ ਅੱਜ ਬਹੁਤਾ ਦੱਸਣਾ ਨਹੀਂ ਕੀ ਹੈ ਮੈਂ ਕੌਣ ਆ, ਪਰ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ, ਮੈਨੂੰ ਮਿਲਣ ਵਾਸਤੇ ਦੋ ਦੋ ਢਾਈ ਢਾਈ ਘੰਟੇ ਲੱਗਦੇ ਆ, ਜਿਨ੍ਹਾਂ ਨੂੰ ਮੇਰੇ ਬਾਰੇ ਪਤਾ ਹੈ। ਤੇ ਦੋ ਦੋ ਮਹੀਨੇ ਮੈਂ ਕਿਸੇ ਨੂੰ ਟਾਈਮ ਨਹੀਂ ਦਿੰਦਾ, ਤੇ ਨਾ ਮੇਰੇ ਕੋਲ ਹੁੰਦਾ ਇੱਕ ਮਿੰਟ ਦਾ ਵੀ ਟਾਈਮ, ਜੋ ਮੇਰਾ ਕਾਰੋਬਾਰ ਹੈ। ਪਰ ਸਾਰਾ ਰਿਜੈਕਟ ਕੀਤਾ ਇੱਕ ਮਹੀਨੇ ਵਾਸਤੇ ਕਿ ਗੁਰੂ ਨਾਨਕ ਸਾਹਿਬ ਦੀ ਪ੍ਰਭਾਤ ਫੇਰੀ ਏ, ਪਤਾ ਨਹੀਂ ਅਗਲੇ ਸਾਲ ਇੱਥੇ ਦੁਨੀਆ ਤੇ ਹੋਣਾ ਕਿ ਨਹੀਂ ਹੋਣਾ। ਸਾਰਾ ਕੁਝ ਰੱਦ ਕਰਕੇ ਤੇ ਇਹ ਇੱਕ ਮਹੀਨਾ ਇੱਥੇ ਹਰ ਵਾਰੀ ਸੇਵਾ ਗੁਰੂ ਸਾਹਿਬ ਲੈਂਦੇ ਆ। ਤੇ ਬੇਨਤੀ ਕਿ ਭਾਈ ਵੱਧ ਤੋਂ ਵੱਧ ਜਿਹੜੇ ਦੋ ਚਾਰ ਦਿਨ ਆਪਾਂ ਪਹੁੰਚੀਏ, ਇੱਕ ਦੂਜੇ ਨੂੰ ਲੈ ਕੇ ਪਹੁੰਚਿਆ ਕਰੀਏ ਤੇ ਗੁਰੂ ਦੇ ਕੋਲੋਂ ਆਪਾਂ ਖੁਸ਼ੀਆਂ ਲੈਣੀਆਂ ਜੀ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਸਾਰੇ ਜਪੋ ਭਾਈ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਰੰਗ ਕਸੁੰਬੈ ਫੁੱਲੀ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ।
ਤੋ ਸਜਣ ਕੀ ਮੈਂ ਸਕੀਮ ਨਾ ਪਾਉਂਦੀ, ਤੋ ਸਜਣ ਕੀ ਮੈਂ ਕੀਮ ਨਾ ਪਾਉਂਦੀ, ਹਉ ਤੁਧ ਬਿਨ ਅੱਡ ਨਾ ਲਹਿੰਦੀ। ਹਉ ਤੁਧ ਬਿਨ ਅੱਡ ਨਾ ਲਹਿੰਦੀ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ। ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਰੰਗ ਕਸੁੰਬੇ ਭੁੱਲੀ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ। ਪ੍ਰੇਮ ਪਟੋਲਾ ਤੈਸੇ ਦਿੱਤਾ, ਪ੍ਰੇਮ ਪਟੋਲਾ ਤੈਸਹਿ ਦਿੱਤਾ, ਢਕਣ ਕੂ ਪਤ ਮੇਰੀ। ਦਾਨਾ ਬਿਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ, ਨਾਨਕ ਸਾਰ ਨਾ ਜਾਣਾ ਤੇਰੀ। ਪ੍ਰੇਮ ਪਟੋਲਾ ਤੈਸੈ ਦਿੱਤਾ, ਢਕਣ ਕੂ ਪਤ ਮੇਰੀ। ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ। ਸਾਰੇ ਕਰੋ ਕਿਰਪਾ ਜੀ। ਓ ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ। ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਰੰਗ ਕਸੁੰਬੈ ਫੁੱਲੀ। ਮਿੱਤਰ ਪਿਆਰਾ ਨਾਨਕ ਜੀ, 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 ਪਿਆਰਾ ਨਾਨਕ ਜੀ। ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਮੈਂ ਛੱਡ ਗਵਾਇਆ, ਮੈਂ ਛੱਡ ਗਵਾਇਆ, ਮੈਂ ਛੱਡ ਰੰਗ ਕਸੁੰਬੈ ਭੁੱਲੀ। ਮਿੱਤਰ ਪਿਆਰਾ ਨਾਨਕ ਜੀ, ਮਿੱਤਰ ਪਿਆਰਾ ਨਾਨਕ ਜੀ, ਮਿੱਤਰ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਮੈਂ ਮਾਫੀ ਚਾਹੁੰਦਾ ਸਾਡੇ ਸਤਿਕਾਰਯੋਗ ਜੀਜਾ ਜੀ ਭਾਈ ਸਾਹਿਬ ਭਾਈ ਜਰਨੈਲ ਸਿੰਘ ਜੀ ਕੋਲੋਂ। ਇਹਨਾਂ ਨੇ ਹੁਕਮ ਕੀਤਾ ਸੀ ਕਿ ਸ਼ਬਦ ਪੜ੍ਹੋ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ। ਫਿਰ ਕਿਸੇ ਦਿਨ ਜ਼ਰੂਰ ਹਾਜ਼ਰੀ ਭਰਾਂਗੇ। ਬੇਨਤੀ ਹੈ ਸਾਡੇ ਅਤੀ ਸਤਿਕਾਰਯੋਗ ਚਾਚਾ ਜੀ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਨੂੰ ਕਿ ਹੁਣ ਉਹ ਸ਼ਬਦ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।